ਜਿਹੜੇ ਸਾਡੀ ਵੀਡੀਓ ਦੇਖਦੇ ਪਏ ਆ।
ਚੌਥੀ ਨਹੀਂ, ਚਾਰ ਤੇ ਪੰਜ ਦੋਨੋਂ ਦੀਆਂ ਹੋਰ ਇਕੱਠੀਆਂ ਆ ਜਾਣੀਆਂ ਇੱਕੋ ਵੀਡੀਓ 'ਚ ਹੀ। ਤੇ ਉਹਨਾਂ ਦੇ ਚੈਨਲ ਦਾ ਨਾਮ ਹੈ V I P Pendu। ਹਾਂਜੀ, ਇਹ ਇਹ ਦੋਨੋਂ ਜਣੇ ਮੋਟਰਵੇ ਇੱਕ ਦੂਜੇ।
ਸੋ ਤੁਸੀਂ ਸਾਰੇ ਸੋਚਦੇ ਹੋਣੇ ਆ ਕਿ ਸਾਡੀ ਵੀਡੀਓ ਕਿਉਂ ਨਹੀਂ ਆਉਂਦੀ ਸੀ ਇੰਨੇ ਦਿਨਾਂ ਦੀ। ਵੀਡੀਓ ਇਸ ਕਰਕੇ ਨਹੀਂ ਆਉਂਦੀ ਸੀ ਕਿ ਸਾਨੂੰ ਧਮਕੀਆਂ ਇੰਨੀਆਂ ਜ਼ਿਆਦੀਆਂ ਆ ਚੁੱਕੀਆਂ ਸੀ, ਤੁਹਾਨੂੰ ਕੀ ਦੱਸੀਏ, ਉਹਨੀ ਗਿਣਤੀ ਨਹੀਂ ਹੈਗੀ, ਉਨੀ ਅਸੀਂ ਵੀਡੀਓ ਨਹੀਂ ਬਣਾਈ ਜਿੰਨੀਆਂ ਸਾਨੂੰ ਧਮਕੀਆਂ ਆ ਗਈਆਂ।
ਤੇ ਗੱਲ ਉਹ ਵਾ ਪਾ ਕਹਿੰਦੇ ਨਾ ਕਿ ਜਿੰਨਾ ਕਿਸੇ ਦੇ ਗਾੜੀ ਅਸੀਂ ਹੱਥ ਜੋੜ ਜੋੜ ਕੇ ਵੀਡੀਓ ਬਣਾਈਏ ਨਾ, ਤੇ ਉਹਨਾਂ ਲੋਕ ਭੂਏ ਚੜ੍ਹਦੇ ਆ ਕਿ ਮਤਲਬ ਸੋਚਦੇ ਆ ਕਿ ਬਲੌਕ ਕਰਦੇ ਆ, ਸਾਡੇ ਬਲੋਕਰਾਂ ਬਾਰੇ ਬੋਲਦੇ ਆ, ਇਦਾਂ ਬੋਲਦੇ ਆ। ਬੰਦਾ ਪੁੱਛੇ ਆਪਾਂ ਕਦੀ ਮਾੜਾ ਕਿਸੇ ਨੂੰ ਬੋਲਿਆ ਵਾ? ਅਸੀਂ ਕਹਿੰਦੇ ਕਿ ਯਾਰ ਕੀ ਜ਼ਬਾਨ ਗੰਦੀ ਕਰਨੀ ਆ, ਤਾਂ ਕਰਕੇ ਨਹੀਂ ਮਾੜਾ ਚੰਗਾ ਬੋਲੀਦਾ।
ਤੇ ਹੁਣ ਆਪਾਂ ਸਾਡਾ ਇਰਾਦਾ ਵਾ ਕਿ ਕਿਉਂ ਵੀ ਹੁਣ ਇਹਨਾਂ ਦੀ ਪੂਰੀ ਧੱਕ ਪਾਉਣੀ ਆ, ਅਸੀਂ ਨਹੀਂ ਤਾਂ ਡਰਦੇ ਡੁਰਦੇ ਧਮਕੀਆਂ, ਜਿੰਨੀਆਂ ਮਰਜ਼ੀ ਧਮਕੀਆਂ ਦੇਈ ਜਾਓ, ਇਹ Roast ਇਦਾਂ ਹੀ ਆਉਣਗੇ ਤੇ ਇਦਾਂ ਆਉਂਦੇ ਰਹਿਣਗੇ।
ਆਹੋ, ਤੇ ਇੱਕ ਜਿਹੜਾ ਹੈਗਾ ਵਾ ਕੋਈ ਰੋਸਟਰ ਹੈਗਾ ਵਾ, ਦੁੱਕੀ ਟਿੱਕੀ ਜਿਹਾ ਹੈਗਾ, ਕੋਈ ਨਵਾਂ ਹੀ ਆ ਹੋਣਾ ਵਾ ਮੇਰੇ ਹਿਸਾਬ ਨਾਲ। ਉਹ ਗੱਲ ਟੈਂਪੂ ਆ ਤੇ ਫੋਟੋ ਨਹੀਂ ਆਪਣੀ ਲਾਉਂਦਾ ਤੇ ਵੱਧ ਘੱਟ ਬੋਲਣ ਡਿਆ ਰੋਸਟਰਾਂ ਨੂੰ ਹੀ। ਉਹ ਟੈਂਪੂ ਆ, ਜਨਾਨੀ ਦੀ ਤੂੰ ਆਵਾਜ਼ ਕਰਦਾ ਵਾ, ਹੈ ਤੂੰ ਸਿਰੇ ਦਾ ਟੈਂਪੂ ਆ ਸਾਲਾ, ਤਦੇ ਤੇ ਤੂੰ ਗੰਦ ਬੋਲਦਾ ਵਾ। ਹੈ ਹਿੰਮਤ ਤੇ ਆਪਣੀ ਫੋਟੋ ਲਿਆਇਆ ਕਰ ਸਾਹਮਣੇ, ਫੇਰ ਤੈਨੂੰ ਦੱਸੀਏ।
ਜੇ ਤੈਨੂੰ ਇੰਨਾ ਲੱਗਦਾ ਵਾ ਤੇ ਆਪਣੀ ਫੋਟੋ ਲਿਆ ਸਾਹਮਣੇ, ਹੈਂ, ਲੋਕਾਂ ਨੂੰ ਪਿੱਠ ਪਿੱਛੇ ਜਾ ਕੇ ਗਾਲਾਂ ਕੱਢਦਾ ਵਾ, ਸ਼ਕਲ ਕੀ ਪਤਾ ਤੇਰੀ ਕਿੱਦਾਂ ਦੀ ਆ, ਤੇ ਆਵਾਜ਼ ਕੁੜੀਆਂ ਦੀ ਕੱਢ ਕੱਢ ਲਾਉਂਦਾ ਵਾ, ਹੈਂ, ਇਹ ਗਾੜੀ ਬਦਮਾਸ਼ੀ ਹੋਈ ਤੇਰੀ।
ਇਹ ਮੇਰੇ ਹਿਸਾਬ ਨਾਲ ਉਦਾਂ ਹੋਣਾ ਸਿਰੇ ਦਾ ਟੈਂਪੂ ਹੀ ਹੋਏ ਸਾਲਾ।
ਬਸ ਬਸ।
ਇਹ ਸਿਰੇ ਦਾ ਗੰਦ ਜਿਹੜੇ ਟੈਂਪੂ ਹੁੰਦੇ ਨਾ ਦਿਹਾੜੀ 'ਚ ਜਿਹੜਾ ਬਹੁਤ ਜ਼ਿਆਦਾ ਚੱਲਣ ਵਾਲੇ, ਉਹ ਟੈਂਪੂ ਹੀ ਹੋਏ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਸੋ ਆਜੋ ਫਿਰ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂਆਤ ਜੀ। ਆ ਸੱਚ ਆਪਾਂ ਥੋੜਾ ਰੇਲ ਬਣਾਉਣ ਲੱਗੇ, ਰੇਲ ਤੇ ਇਹਨਾਂ ਨੇ ਪਹਿਲਾਂ ਬਣੀ ਪਈ ਆ। ਸੋ ਰਿੰਪਲ ਤੇ ਮਹਿਕਪ੍ਰੀਤ ਦਾ ਜੋ ਵੀ ਜਿਹੜਾ ਕਲੇਸ਼ ਚੱਲਦਾ ਪਿਆ ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ।
ਮਹਿਕਪ੍ਰੀਤ ਦਾ ਤੇ ਗੱਲ ਬੜੀ ਵੱਧ ਚੁੱਕੀ ਆ। ਇਹਨਾਂ ਨੇ ਗੱਲ ਨੂੰ ਠੰਡੀ ਪਾਉਣ ਵਾਸਤੇ ਆਪਾਂ ਫਿਰ ਤੁਹਾਨੂੰ ਵੀ ਕੁਝ ਮਤਲਬ ਦੱਸੀਏ ਜਿਨ੍ਹਾਂ ਨੂੰ ਨਹੀਂ ਨਾ ਪਤਾ ਲੱਗਾ ਕਿ ਇਹਨਾਂ ਦਾ ਕਲੇਸ਼ ਕਿਹੜੀ ਗੱਲੋਂ ਚੱਲਣ ਡਿਆ ਵਾ। ਤੁਹਾਨੂੰ ਪਤਾ ਵਾ ਮਹਿਕਪ੍ਰੀਤ ਆ ਜਿਹੜੀ, ਉਹ ਵਿਚਾਰੀ ਬਹੁਤ ਹੀ ਹਨਹੋਰ ਬੱਚਾ ਵਾ, ਮਤਲਬ ਬੱਚੀ ਬਹੁਤ ਮਤਲਬ ਲਾਇਕ ਵਾ। ਕਿਉਂ ਵੀ ਉਹ ਹੁਣ ਕਹਿੰਦੀ ਆ ਕਿ ਮੈਂ ਮਤਲਬ ਵਿਆਹ ਮੰਨਣ ਡਿਆ ਵੀ ਉਦਾਂ ਕਿ ਮੈਂ ਵਿਆਹ ਕਰਾਇਆ ਸੀ, ਅੱਗੇ ਨਹੀਂ ਮੰਨਦੀ ਹੁੰਦੀ ਕਿ ਮੈਂ ਵਿਆਹ ਨਹੀਂ ਕਰਾਇਆ, ਹੁਣ ਕਹਿ ਵੀ ਆਪਣੇ ਮੂੰਹ ਹੀ ਕਹਿਣ ਡਿਆ ਵੀ ਆ ਅੱਠ ਨੌ ਮਹੀਨੇ ਹੋ ਗਏ ਮੈਨੂੰ ਪਿੰਡ ਆਈ ਨੂੰ।
ਸੋ ਇਹਨਾਂ ਦੀ ਵੀਡੀਓ ਵੱਲ ਚੱਲਦੇ ਆਂ, ਬਾਕੀ ਗੱਲਾਂ ਬਾਤਾਂ ਹੁਣ ਗਾਂਹ ਜਾ ਕੇ ਕਰਦੇ ਆਂ, ਤੇ ਵੀਡੀਓ ਨਾਲ ਬਣੇ ਰਹੋ।
ਪਰਿਵਾਰ ਨੂੰ ਬੋਲਣਾ ਸ਼ੁਰੂ ਕੀਤਾ। ਪਰਿਵਾਰ ਨੂੰ ਕੀ, ਮੰਮੀ ਤੇ ਭਰਾ ਨੂੰ ਬੋਲਦਾ। ਨਾਨੀ ਦੀ ਗੱਲ ਆਪਣੀ ਨੇ ਲੀਕ ਕੀਤੀ ਵੀ ਨਾਨੀ ਪੈਸੇ ਮੰਗਦੀ, ਤੇਰੀ ਨਾਨੀ ਨੂੰ ਸ਼ਰਮ ਚਾਹੀਦੀ ਹੈ।
ਗੱਲ ਯਾਰ ਜੇ ਲਾਈ ਜਾਵੇ ਤੇ ਸਹੀ ਹਿਸਾਬ ਆ, ਕਿਉਂ ਵੀ ਇਹਨਾਂ ਦਾ ਮਤਲਬ ਗੱਲਾਂ ਕੁਝ ਲੀਕ ਹੋਈਆਂ ਸੀ ਤਾਂ ਹੁਣ ਤੇ ਰਿੰਪਲ ਭਾਜੀ ਹੁਣੀ ਬੋਲਣ ਡੇ ਆ, ਉਹਨਾਂ ਨੇ ਮਾੜਾ ਥੋੜਾ ਬੋਲਿਆ ਕੁਝ ਵੀ, ਜੋ ਗੱਲਾਂ ਇਹਨਾਂ ਦੀਆਂ ਇਹਨਾਂ ਦੀਆਂ ਗੱਲਾਂ ਇਹਨਾਂ ਨੂੰ ਸੁਣਾਈਆਂ ਵਾ।
ਤੇ ਬਾਕੀ ਯਾਰ ਇਹ ਗੱਲ ਥੋੜਾ ਹੁੰਦੀ ਆ ਕਿ ਤੂੰ ਜਿੰਨੇ ਵੀ ਉੱਥੇ ਮਹੀਨੇ ਲਾ ਕੇ ਆਈ ਆ ਤੇ ਤੂੰ ਪੈਸੇ ਲੈ, ਇਹਦਾ ਮੀਨਿੰਗ ਡਬਲ ਮੀਨਿੰਗ ਨਿਕਲਦਾ ਵਾ ਹਨਾ।
ਕਿ ਮਤਲਬ ਤੂੰ ਕੀ ਕਰਨ ਗਈ ਸੀ ਤੇ ਪੈਸੇ ਕਿਹਦੀ ਕ- ਚੀਜ਼ ਦੇ ਮੰਗਦੀ ਪਈ ਆ। ਇਹ ਸਾਰਿਆਂ ਨੂੰ ਫਿਰ ਇਹ ਚੀਜ਼ ਦਾ ਦਿਮਾਗ 'ਚ ਆਪਣੇ ਆਪ ਉਹ ਚੀਜ਼ ਆ ਜਾਂਦੀ ਹੈ ਕਿ ਤੂੰ ਕਿਹੜੀ ਚੀਜ਼ ਦੇ ਪੈਸੇ ਮੰਗਦੇ ਪਏ ਆ।
ਤੇ ਬਾਕੀ ਗੱਲ ਇਹ ਯਾਰ, ਇਹਦਾ ਮਹਿਕਪ੍ਰੀਤ ਦਾ ਕੋਈ ਮੁੱਦਾ ਵਧਣਾ ਨਹੀਂ, ਭਲਾ ਕਿਉਂ ਨਹੀਂ ਵਧਦਾ? ਜੇ ਸੋਸ਼ਲ ਮੀਡੀਆ ਤੇ ਨਾ ਆਉਂਦੀ ਤੇ ਸੋਸ਼ਲ ਮੀਡੀਆ ਤੇ ਫੇਰ ਇਹ ਕਹਿੰਦੀ ਮੈਂ ਵੇਰ ਵੇਰ ਕੇ ਆਉਣਾ ਵੀ ਆ ਤੇ ਕੋਈ ਮੈਨੂੰ ਗੱਲ ਕਰੇ ਵੀ ਨਾ।
ਹੂੰ
ਬੰਦਾ ਪੁੱਛੇ ਕਿ ਤੇਰੀਆਂ ਜੇ ਗੱਲਾਂ ਲੀਕ ਹੋਈਆਂ ਤੇ ਉਹ ਤੇ ਉਹਨਾਂ ਨੇ ਲੋਕਾਂ ਨੇ ਕਰਨੀਆਂ ਕਰਨੀਆਂ, ਕਿਉਂਕਿ ਤੁਹਾਨੂੰ ਫੇਮਸ ਪਰ ਖਿੱਚ ਖਿੱਚ ਕੇ ਕਰਨਾ ਪੈਣਾ ਵਾ। ਸਬਸਕ੍ਰਾਈਬਰ ਹਲੇ ਘੱਟ ਵਾ, ਵਿਊ ਘੱਟ ਮਿਲਦੇ ਆ, ਐਦਾਂ ਹੀ ਵੱਧ ਮਿਲਨੇ ਆ।
ਮੈਨੂੰ ਕਿਹਾ ਹੈ, ਲੀਰ ਕਿਹਾ ਮੈਨੂੰ, ਹਨਾ? ਤਾਂ ਤੁਸੀਂ ਵੀ ਮੇਰੇ ਲਈ ਲੀਰ ਹੀ ਹੋ ਅੰਕਲ ਜੀ।
ਕਹਿੰਦੀ ਅੰਕਲ ਜੀ ਤੁਸੀਂ ਮੈਨੂੰ ਲੀਰਾਂ ਕਿਹਾ ਤੇ ਮੈਂ ਵੀ ਤੁਹਾਨੂੰ ਲੀਰਾਂ ਹੀ ਕਹੂੰਗੀ, ਤੇ ਰਿਪਲਾਈ ਦੇਣ ਲੱਗੀ ਆ ਰਿੰਪਲ ਨੂੰ, ਤੇ ਗਾੜੀਆਂ ਤੇ ਖੁਸ਼ ਵੇ। ਬੰਦਾ ਪੁੱਛੇ ਤੈਨੂੰ ਤੋਂ ਤੂੰ ਰਿਪਲਾਈ ਲੱਗੀ ਆ ਤੇ ਖੁਸ਼ੀਆਂ ਕਾਹਦੀਆਂ? ਖੁਸ਼ੀਆਂ ਤੇ ਤੈਨੂੰ ਐ ਚੜੀਆਂ ਜਿੱਦਾਂ ਵਿਆਹ ਹੋਣ ਲੱਗਾ ਹੁੰਦਾ ਵਾ, ਚਾਅ ਤੈਨੂੰ ਇਦਾਂ ਦੇ ਚੜੇ ਆ ਤੇ ਦੇਣ ਤੂੰ ਰਿਪਲਾਈ ਲੱਗੀ ਆ।
ਹੁਣ ਤਾਂ ਮੈਨੂੰ ਘਰ ਵੀ ਆਈ ਨੂੰ ਹੋ ਚੱਲੇ ਨੇ ਆਪਣਾ ਅੱਠ ਨੌਂ ਮਹੀਨੇ ਹੋ ਚੱਲੇ ਨੇ, ਹਨਾ?
ਦੱਸ ਇਹ ਗੱਲਾਂ ਦੱਸਣ ਵਾਲੀਆਂ ਸੋਸ਼ਲ ਮੀਡੀਆ ਤੇ? ਇਹ ਤੂੰ ਚੀਜ਼ਾਂ ਆਪ ਹੀ ਸੋਸ਼ਲ ਮੀਡੀਆ ਤੇ ਲੈ ਕੇ ਤੇ ਹੁਣ ਆਪ ਹੀ ਪਛਤਾਉਂਦੀ ਪਈ ਆ। ਹੈ ਤੇਰਾ ਫਿਊਚਰ ਕੀ ਵੇਖਣਾ? ਫਿਊਚਰ ਤਾਂ ਤੇਰਾ ਪਹਿਲਾਂ ਵੇਖਿਆ ਗਿਆ ਵਾ ਕਿ ਕੀ ਲੱਛਣ ਕਰਦੀ ਪਈ ਆ।
ਯਾਰ ਬਾਕੀ ਗੱਲ ਇੱਧਰ ਵੇਖ, ਇਹ ਮਤਲਬ ਫਿਊਚਰ ਤੈਨੂੰ ਨਹੀਂ ਪਹਿਲਾਂ ਨਹੀਂ ਫਿਊਚਰ ਦਿਖਿਆ ਤੈਨੂੰ? ਹੁਣ ਜੋ ਤੈਨੂੰ ਮਤਲਬ ਫਿਊਚਰ ਕਹਿੰਦੇ ਦਿਖ- ਦਿਖਣ ਡਿਆ ਵਾ, ਉਹ ਗੱਲ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਉਹ ਚੱਕਰ ਤੇ ਉਹ ਹਿਸਾਬ ਤੇਰਾ ਵਾ।
ਆ ਚਲੋ
ਬੰਦਾ ਪੁੱਛੇ ਕਿ ਪਹਿਲਾਂ ਤੈਨੂੰ ਕੀ ਸੀ? ਪਹਿਲਾਂ ਨਹੀਂ ਤੈਨੂੰ ਦਿਖਣ ਡਿਆ ਸੀ ਕਿ ਮੈਂ ਪੜ੍ਹਾਈ ਕਰਨੀ, ਮੈਂ ਪੜ੍ਹਾਈ ਕਰ ਲਾਂ? ਹੁਣ ਤੈਨੂੰ ਫਿਊਚਰ ਬਾਰੇ ਆ ਗਿਆ ਚੇਤਾ।
ਗੱਲ ਉਹੀ ਆ ਨਾ, ਗੱਲ ਉਹੀ ਆ ਨਾ, ਕਹਿੰਦੇ ਕੁੱਤੇ ਦੀ ਪੂਛ ਕਦੀ ਸਿੱਧੀ ਨਹੀਂ ਹੁੰਦੀ, ਉਹ ਗੱਲ ਇਹਦੀ ਆ, ਠੀਕ ਆ। ਜਿੰਨੀਆਂ ਮਰਜ਼ੀ ਸੋਸ਼ਲ ਮੀਡੀਆ ਨੂੰ ਆਣ ਕੇ ਨਾ ਬਕਵਾਸ ਕਰੀ ਜਾ ਕਿ ਮੈਂ ਉਹ ਆ ਫਲਾਨੀ ਆ ਜੇ ਆ, ਚੰਗਾ ਬਣਦੀ ਖਵਾ ਕਰਨੀ ਹੈ ਤੂੰ ਇਸ ਟਾਈਮ।
ਜਸਟ ਰਿੰਪਲ ਅੰਕਲ ਨੂੰ ਹੀ ਮੈਂ ਰਿਪਲਾਈ ਕਰਦੀ ਪਈ ਹਾਂ।
ਉਹ ਮੇਰੀ ਸੁਣ ਗੱਲ, ਤੂੰ ਰਿੰਪਲ ਅੰਕਲ ਅੰਕਲ ਆਇਆ, ਕਿੰਨੀ ਕੁ ਉਹਦੀ ਵਿਚਾਰੇ ਦੀ ਉਮਰ ਹੋਊਗੀ? ਤੂੰ ਤੇ ਐ ਸਮਝਣ ਡਈ ਆਪਣੇ ਆਪ ਨੂੰ ਚੂਚਾ ਹੀ ਸਮਝਣ ਡਈ ਆ। ਜਿਹੜੇ ਜਿਹੜੇ ਤੁਸੀਂ ਕੰਮ ਕਰ ਚੁੱਕੇ ਆ ਨਾ, ਐਡੇ ਐਡੇ ਵੱਡੇ ਵੱਡੇ ਨਹੀਂ ਕਰਦੇ। ਮਤਲਬ ਆਪਾਂ ਕਿੰਨੀ ਉਮਰ ਦੇ ਹੋ ਗਏ ਹੋਣੇ ਆ, ਅਸੀਂ ਨਹੀਂ ਕੋਈ ਇਹੋ ਜਿਹਾ ਕਾਰਨਾਮਾ ਵੇਖਿਆ ਜਿਹੜੇ ਤੁਸੀਂ ਛੋਟੀਆਂ ਉਮਰਾਂ 'ਚ ਕਰ ਚੁੱਕੇ ਹੋ, ਤੇ ਤੁਸੀਂ ਹਲੇ ਆਪਣੇ ਆਪ ਨੂੰ ਨਿਆਣੇ ਕਿੱਥੇ ਮਿੱਥਣ ਡੇ ਜੇ।
ਤੇ ਨਾਲੇ ਤੁਸੀਂ ਤੇ ਸੋਸ਼ਲ ਮੀਡੀਆ ਤੇ ਵੀ ਲੈ ਗਏ ਆਪਣੀਆਂ ਸਾਰੀਆਂ ਕਰਤੂਤਾਂ ਆ ਚੁੱਕੇ ਨੇ। ਹੈ ਆਪਣੇ ਆਪ 'ਚ ਬਹੁਤੀ ਸਿਆਣੀ ਬਣਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੈਨੂੰ, ਠੀਕ ਆ। ਤੈਨੂੰ ਲੋਕਾਂ ਨੂੰ ਪਤਾ ਹੀ ਹੈ ਕਿ ਤੂੰ ਕਿਵੇਂ ਦੀ ਆ ਕਿਵੇਂ ਨਹੀਂ ਆ, ਠੀਕ ਆ। ਬਲੌਗ ਤੇਰੇ ਕਾਹਦੇ ਹੁੰਦੇ ਆ? ਹੈ ਘਰੋਂ ਆਈ ਬਾਹਰ, ਫੇਰ ਘਰ, ਫੇਰ ਬਾਹਰ, ਬਸ ਇਹੋ ਤੇਰੇ ਵਲੋਗ ਆ। ਵਲੋਗਾਂ ਵਿੱਚ ਤੇਰੇ ਕੋਲ ਹੋਵੇ ਤੇ ਫੇਰ ਹੀ ਆ ਨਾ।
ਮੈਂ ਕਿਹਾ ਸੀ ਕਿ ਤੁਸੀਂ ਮੈਨੂੰ ਜੋ ਕਹਿਣਾ ਕਹੋ, ਪਰ ਗੱਲ ਮੇਰੀ ਫੈਮਿਲੀ ਤੇ ਨਹੀਂ ਆਉਣੀ ਚਾਹੀਦੀ।
ਤੇ ਤੁਸੀਂ ਬੰਦਾ ਪੁੱਛੇ ਅਸੀਂ ਨਹੀਂ ਗੱਲ ਲਿਆਉਂਦੇ, ਤੁਸੀਂ ਕਿ ਫੈਮਿਲੀ ਨੂੰ ਵੀਡੀਓ 'ਚ ਲਿਆਂਦਾ, ਤੁਸੀਂ ਕਿ ਬਲੌਗ ਬਣਾਉਂਦੇ ਜੇ ਫੈਮਿਲੀ 'ਚ? ਜਦੋਂ YouTube ਤੇ ਫੈਮਿਲੀ ਆ ਗਈ ਤੇ ਫਿਰ ਗੱਲਾਂ 'ਚ ਵੀ ਆਉਣੀ ਆ ਨਾ। ਤੁਸੀਂ ਉਹਨਾਂ ਨੂੰ ਪਿੱਛੇ ਰਹਿਣ ਦਿੰਦੇ, ਨਾ ਰੱਖਦੇ। ਮਤਲਬ ਤੁਹਾਡੀਆਂ ਸਾਰਾ ਕੁਝ ਹੀ ਤੁਹਾਨੂੰ ਪਤਾ ਵਾ, ਆਹ ਕੁਝ ਮੰਮੀ ਨੇ ਕਰਾਇਆ, ਆਹ ਕੁਝ ਮਾਮੇ ਨੇ ਕਰਾਇਆ, ਸਾਰੇ ਮਤਲਬ ਰਿਕਾਰਡਿੰਗਾਂ, ਸਾਰੇ ਸਬੂਤ ਆਉਂਦੇ ਆ ਤੇ ਤਾਂਹੋਂ ਤੇ ਲੋਕੀ ਬੋਲਦੇ ਆ, ਉਦਾਂ ਥੋੜਾ ਬੋਲੀ ਜਾਂਦੇ ਆ।
ਤੇ ਨਾਲੇ ਯਾਰ ਇੱਕ ਗੱਲ ਹੋਰ ਵਾ, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਹੈਗਾ ਨਹੀਂ ਆ, ਤੁਹਾਨੂੰ ਉਹਦੇ ਬਾਰੇ ਬੋਲਣ ਦੀ ਲੋੜ ਨਹੀਂ ਹੁੰਦੀ, ਪਰ ਤੁਸੀਂ ਉਹ ਵੀ ਨਹੀਂ ਟਲਦੇ ਹੈ। ਤੁਸੀਂ ਤਾਂ ਆਪਣਾ ਸਾਰਾ ਟੱਬਰ ਦਿਖਾਇਆ ਹੁੰਦਾ ਵਾ। ਹੁਣ ਕਈਆਂ ਹਰ ਇੱਕ ਥੋੜਾ ਤੁਹਾਡੇ ਵਾਂਗੂ ਟੱਬਰ ਦਿਖਾਇਆ ਹੁੰਦਾ ਵਾ, ਕਈ ਆਪਣੇ ਆਪ ਹੀ ਇਕੱਲੇ ਸਾਹਮਣੇ ਆਉਂਦੇ ਨੇ, ਤੁਸੀਂ ਉਹਨਾਂ ਦੇ ਫੈਮਿਲੀ ਨਾਲ ਚੱਲ ਜਾਂਦੇ ਜੇ, ਫਿਰ ਅਗਲੇ ਨੇ ਗੁੱਸਾ ਕਰਨਾ ਹੀ ਆ। ਇਹ ਵੀ ਸੋਚਿਆ ਕਰੋ ਨਾ ਥੋੜਾ ਦਿਮਾਗ ਲਾ ਕੇ।
ਸਵਰੀਤ ਦਾ ਧਿਆਨ ਰੱਖੋ ਤੁਸੀਂ, ਕਿਉਂਕਿ ਦੇਖੋ, ਸਾਡਾ ਤਾਂ ਕੋਈ ਪਤਾ ਨਹੀਂ ਹੈਗਾ ਗਾ, ਹਨਾ? ਅਸੀਂ ਤਾਂ ਆਪਣਾ ਠੀਕ ਚੱਲ ਰਹੇ ਹਾਂ।
ਗਲਤ ਗੱਲ ਆ, ਤੂੰ ਕਿਸੇ ਦੇ ਘਰਦਿਆਂ ਲਿਜਾਣ ਡਈ ਆ, ਤੈਨੂੰ ਅਧਿਕਾਰ ਕੀ ਆ? ਨਾਲੇ ਨਾ ਦੱਸਾਂ ਕੀ ਆ, ਉਹ ਸੋਸ਼ਲ ਮੀਡੀਆ ਤੇ ਹੈ ਨਹੀਂ ਆ ਜਿਨ੍ਹਾਂ ਬਾਰੇ ਤੂੰ ਬੋਲਣ ਡਈ ਆ। ਤੂੰ ਸੋਸ਼ਲ ਮੀਡੀਆ ਤੇ ਹੈਗੀ ਆ, ਨਾਲੇ ਤੁਸੀਂ ਲਵ ਸਟੋਰੀਆਂ ਆਪ ਸੁਣਾਈਆਂ ਵਾ, ਕਿਸੇ ਨੇ ਥੋੜਾ ਦੱਸਿਆ ਵਾ ਇਹਨਾਂ ਨੂੰ ਕਿ ਕਿਸੇ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਹਾਂ ਰਿੰਪਲ ਉਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਮਤਲਬ ਇਹਨੇ ਇਹਦੇ ਨਾਲ ਆਹ ਚੱਕਰ ਹੋਇਆ, ਇੰਨਾ ਮਤਲਬ ਇਦਾਂ ਇੰਨੇ ਦਿਨ ਰਹੀ ਆ, ਇੰਨਾ ਵਿਆਹ ਦੂਜਾ ਵਿਆਹ ਧਰਿਆ ਵਾ, ਇਹ ਚੀਜ਼ਾਂ ਵਾ, ਇਹ ਕਿੱਦਾਂ ਪਤਾ ਲੱਗਾ?
ਤੁਹਾਡੇ ਘਰ ਇਹ ਨਹੀਂ ਗੱਲ ਕਿ ਤੁਹਾਡੇ ਘਰ ਆਏ ਹੋਣ ਤੇ ਫੇਰ ਜਾ ਕੇ ਉੱਥੇ ਪੁੱਛਗਿੱਛ ਕੀਤੀ ਹੋਵੇ ਤੁਹਾਡੇ ਨਾਲ ਕੀ ਬਣਿਆ ਕੀ ਨਹੀਂ। ਇਹ ਤੁਸੀਂ ਆਪਣੇ ਮੂੰਹ ਆਪ ਹੀ ਦੱਸਿਆ ਵਾ।
ਇਹ ਪਹਿਲਾਂ ਤੁਸੀਂ ਸੋਸ਼ਲ ਮੀਡੀਆ ਤੇ ਵਿਊ ਲੈਣ ਦੇ ਖਾਤਰ ਇੰਟਰਵਿਊਆਂ ਦੇ ਦਿੰਦੇ ਜੇ, ਅਸੀਂ ਆਹ ਕੀਤਾ, ਅਸੀਂ ਆਹ ਹੋਇਆ ਸਾਡੇ ਨਾਲ, ਫੇਰ ਤੁਹਾਡੇ ਮਤਲਬ ਜਦੋਂ ਕੋਈ ਗੱਲਾਂ ਫੈਲਦੀਆਂ ਵਾ ਫੇਰ ਤੁਸੀਂ ਚੀਕਦੇ ਜੇ। ਗੱਲ ਹੁੰਦੀ ਆ ਕਹਿੰਦੇ ਮੇਨ ਹੁੰਦੀ ਆ ਗੱਲ ਘਰਦਿਆਂ ਦੀ, ਕਹਿੰਦੀ ਘਰਦਿਆਂ ਨੂੰ ਮਾੜਾ ਚੰਗਾ ਕਿਉਂ ਬੋਲਦੇ ਆ? ਯਾਰ ਅਸੀਂ ਇਹ ਨਹੀਂ ਕਹਿੰਦੇ ਕਿ ਘਰਦਿਆਂ ਨੂੰ ਅਸੀਂ ਮਾੜਾ ਚੰਗਾ ਨਹੀਂ ਕਹਿੰਦੇ, ਪਰ ਘਰਦਿਆਂ ਨੂੰ ਚਾਹੀਦਾ ਨਾ ਕਿ ਥੋੜਾ ਬਹੁਤਾ ਇਹਨੂੰ ਸੁਧਾਰਨ। ਜੇ ਘਰਦਿਆਂ ਨੇ ਸੁਧਾਰਿਆ ਹੁੰਦਾ ਤੇ ਆਹ ਗੱਲਾਂ ਨਹੀਂ ਵਧਣੀਆਂ। ਅੱਜ ਤੇ ਤੂੰ ਵਿਊ ਖਾਤਰ ਮਤਲਬ ਡੈਪੀਆਂ ਰਿੰਪਲ ਭਾਜੀ ਨਾਲ ਲੜਨ ਹਨਾ, ਕਿ ਮਤਲਬ ਤੁਸੀਂ ਮੈਨੂੰ ਇਦਾਂ ਬੋਲਣ ਡੇ, ਤੁਸੀਂ ਇਦਾਂ ਬੋਲਣ ਡੇ। ਤੂੰ ਬਹੁਤੀ ਜੇ ਮਤਲਬ ਸਾਫ਼ ਸੁਥਰੀ ਸੀ, ਤੂੰ ਪਹਿਲਾਂ ਵੀਡੀਓ ਨਾ ਪਾਉਂਦੀ ਆਪਣੀਆਂ। ਤੇ ਦੂਜੀ ਗੱਲ ਇਹ ਸੋਸ਼ਲ ਮੀਡੀਆ ਤੇ ਆਉਣ ਦਾ ਤੇਰਾ ਫਾਇਦਾ ਹੀ ਨਹੀਂ ਕੋਈ ਨਾਮ ਦੀ ਹਨਾ।
ਤੇ ਬ- ਬਾਕੀ
ਤੇ ਜੇ ਤੇਰਾ ਹੋਇਆ ਸੀ ਨਾ ਚੱਕਰ, ਤੂੰ ਉਹਨਾਂ ਨਾਲ ਗੱਲ ਫੋਨ ਕਰ ਲੈਂਦੀ, ਕਨੈਕਟ ਕਰਕੇ ਮਤਲਬ ਕਹਿ ਦਿੰਦੀ। ਜਿੱਦਾਂ ਹੁਣ ਤੂੰ ਬੋਲਣ ਦੀ ਨਾ ਦੇ ਘਰਦਿਆਂ ਨੂੰ ਮੰਦਾ ਚੰਗਾ, ਇਹ ਗੱਲ ਬੜੀ ਵੱਧ ਜਾਣੀ ਆ, ਰੁਕਣੀ ਨਹੀਂ ਹੁਣ ਗੱਲ ਇਹ।
ਠੀਕ ਆ ਨਾ? ਮੈਂ ਮੈਨੂੰ ਨਹੀਂ ਇਹ ਚੀਜ਼ਾਂ ਪਸੰਦ। ਮੈਂ ਦਿਖਾਵੇ ਦੇ ਲਈ ਉਹਦੇ ਨਾਲ ਵੀਡੀਓ ਬਣਾਤੀ, ਉਹਦੇ ਨਾਲ ਜਣੇ ਖਣੇ ਨਾਲ ਥਾਂ ਥਾਂ ਮੂੰਹ ਮਾਰਨ ਦੀ ਮੇਰੀ ਆਦਤ ਨਹੀਂ ਹੈਗੀ।
ਜੇ ਤੇਰੀ ਥਾਂ ਥਾਂ ਤੇ ਮੂੰਹ ਮਾਰਨ ਦੀ ਆਦਤ ਨਹੀਂ ਹੈਗੀ ਤੇ ਫਿਰ ਸੋਸ਼ਲ ਮੀਡੀਆ ਤੇ ਇੰਨੀ ਤੇਰੀ ਜੋ ਆਸ਼ਕ ਤੇਰੇ ਆ ਇੰਟਰਵਿਊ ਦਿੰਦੇ ਫਿਰਦੇ ਆ, ਹੈ ਉਹ ਉਹ ਕੌਣ ਆ ਫਿਰ?
ਤੇ ਬਾਕੀ ਗੱਲ ਆ ਜਿਹੜਾ ਪਿੱਛੇ ਜੇ ਕਹਿੰਦੀ ਆ ਕਿ ਮੈਨੂੰ ਆ ਜੀ ਕੱਪ ਭੇਜਿਆ, ਇਹ ਜੀ ਫੋਟੋਗ੍ਰਾਫਰ ਆ ਭਾਈ, ਉਹ ਕਿਉਂ ਭੇਜਦੇ ਆ? ਅਸੀਂ ਵੀ YouTube ਤੇ ਹੈਗੇ ਆ, ਸਾਨੂੰ ਤੇ ਕਿਸੇ ਨੇ ਉਹ ਗੱਲ ਚਮਚਾ ਨਹੀਂ ਭੇਜਿਆ ਕਦੀ, ਤੈਨੂੰ ਕੱਪ ਕਿਉਂ ਭੇਜਦਾ ਕੋਈ, ਦੱਸ ਨਾ।
ਆ ਜੇ ਤੈਨੂੰ ਬਹੁਤੀ ਮਿਰਚ ਲੜਦੀ ਆ ਤੇ ਉਹ ਜਿਹੜੇ ਨੇ ਇੰਟਰਵਿਊ ਦਿੱਤੀਆਂ, ਫੋਨਾਂ ਤੇ ਗੱਲਾਂ ਬਾਤਾਂ ਕੀਤੀਆਂ ਵਾ, ਉਹਨਾਂ ਨੂੰ ਸਮਝਾ, ਉਹਨਾਂ ਨੂੰ ਕਹਿ ਕਿ ਮੈਂ ਤੂੰ ਹੀ ਝੂਠ ਬੋਲਦੇ ਪਏ ਜੇ, ਠੀਕ ਆ, ਆਪਣੇ ਸਬੂਤ ਦੇ ਕੋਈ।
ਆਹੋ ਮਤਲਬ ਬਹੁਤੀ ਗੱਲ ਆ ਨਾ, ਜੇ ਤੂੰ ਮਤਲਬ ਸੱਚੀ ਆ, ਤੂੰ ਗੱਲ ਹੀ ਤੇਰੀ ਰਿਕਾਰਡਿੰਗਾਂ ਨੇ ਉਹਨੇ ਵਾਇਰਲ ਕੀਤੀਆਂ ਵਾ, ਉਹ ਰਿਕਾਰਡਿੰਗ ਮਤਲਬ ਕਰ ਕਰਕੇ ਡਿਆ ਵਾ ਕਿ ਮਤਲਬ ਇੰਨੇ ਵਿਆਹ ਕਰਾਇਆ ਫਿਰ ਇਦਾਂ ਗਿਆ। ਸਿੱਧੀ ਗੱਲ ਤੂੰ ਉਹਦੇ ਵੱਲ ਜਾ, ਜਿਹੜਾ ਮਤਲਬ ਤੂੰ ਹੁਣ ਉਹਨਾਂ ਵੱਲ ਭਾਜੀ ਵੱਲ ਜੋ ਜਾਣ ਡਈ, ਰਿੰਪਲ ਭਾਜੀ ਵੱਲ, ਕਿ ਮਤਲਬ ਤੁਸੀਂ ਮੇਰੇ ਇਦਾਂ ਡੇ ਜੇ ਇਦਾਂ ਕਰਨ, ਜਿਹੜਾ ਮਤਲਬ ਘਲਾਉਣ ਡਿਆ ਤੂੰ ਉਧਰ ਸਿੱਧਾ ਜਾ ਹਾਂ, ਉਹਨੂੰ ਕਹਿ ਦੱਸਾਂ ਭਲਾ ਮੈਂ ਕਿਹੜੀ ਜਗ੍ਹਾ ਤੇ ਗਲਤ ਵਾਂ, ਉਹਨੂੰ ਕਹਿ ਜਾ ਕੇ, ਉਹਨੂੰ ਕਹਿਣ ਦੀ ਕੀ ਲੋੜ ਆ ਤੈਨੂੰ?
ਹੂੰ।
ਦੇ ਆਹ ਕਲਿੱਪ ਪਹੁੰਚਾ ਦਿਓ ਕੁਛ ਵੀ, ਤੇਰੇ ਡੈਡੀ ਨੂੰ ਅਸੀਂ ਕਦੇ ਕੁਛ ਨਹੀਂ ਬੋਲੇ। ਕਿਉਂ? ਕਿਉਂਕਿ ਉਹ ਵੀਡੀਓ 'ਚ ਨਹੀਂ ਆਉਂਦੇ।
ਗੱਲ ਵੀ ਸਹੀ ਆ, ਕਿਉਂਕਿ ਉਹ ਕੈਮਰੇ ਗਾੜੀ ਆਉਂਦੇ ਨਹੀਂ ਆ, ਜਿਹੜਾ ਕੈਮਰੇ ਗਾੜੀ ਆਉਂਦੇ ਆ ਉਹਨਾਂ ਨੂੰ ਮੰਦਾ ਚੰਗਾ ਬੋਲਣਾ ਪੈਣਾ ਫਿਰ। ਤੇ ਮੈਂ ਕਹਿੰਦਾ ਕਿ ਆਂਟੀ ਜੀ ਤੁਹਾਡੇ ਗਾੜੀ ਨਾ ਹੱਥ ਜੋੜ ਕੇ ਰਿਕਵੈਸਟ ਆ, ਤੁਸੀਂ ਕੈਮਰੇ ਗਾੜੀ ਨਾ ਆਓ। ਭਲਾ ਕਿਉਂ? ਕਿਉਂਕਿ ਤੁਹਾਡੇ ਫਿਰ ਕੋਈ ਗੱਲ ਵੱਧ ਘੱਟ ਕੋਈ ਕਰੂਗਾ, ਫੇਰ ਤੁਹਾਡੇ ਰਿਸ਼ਤੇਦਾਰ ਵੀ ਵੇਖਣਗੇ ਬਲੌਗ, Roast ਵੀ ਵੇਖਣਗੇ, ਕਿਉਂਕਿ ਜਦੋਂ ਉਹਨਾਂ ਨੇ ਬਲੌਗ ਵੇਖਣਾ ਨਾ ਤੁਹਾਡਾ, ਉਹਦੇ ਥੱਲੇ ਵੀਡੀਓ Roasted ਦੀ ਵੀ ਸ਼ੋਅ ਹੋ ਜਾਣੀ ਆ, ਤੇ ਨਾਲ ਹੀ ਤੁਹਾਡੇ ਵੇਖਣਗੇ, ਫੇਰ ਕਹਿਣਗੇ ਹਾਂ ਹਾਏ ਨਹੀਂ ਭੈਣੇ ਆਈਓ ਆਈ ਉਹਦੀ ਮਹਿਕਪ੍ਰੀਤ ਦੀ ਮੰਮੀ ਜਿਹਨੂੰ ਗਾਲਾਂ ਨਹੀਂ ਕੱਢਣ ਦੇ ਰੋਸਟਰ ਆਈਓ। ਫਿਰ ਇਦਾਂ ਫਿਰ ਤੇਰੇ ਐ ਜਾਂ ਆਂਟੀ ਉਹਨਾਂ ਨੇ ਅੱਛਾ ਅੱਛਾ ਐਂ ਕਰਕੇ ਜਾਂਦੇ, ਫਿਰ ਨਾ ਫਿਰ ਜੋ ਲੁਕਦੇ ਰਹਿਣਾ, ਮੂੰਹ ਜੇ ਲੁਕਾਉਂਦੇ ਰਹਿਣਾ, ਜਾਂ ਤੇ ਮਾਰੋ ਮਹਿਕਪ੍ਰੀਤ ਦੇ ਦੋ ਚਾਰ ਚਪੇੜਾਂ ਕਿ ਪੁੱਤ ਮੈਨੂੰ ਨਹੀਂ ਅੱਜ ਵੱਲ, ਅੱਜ ਤੋਂ ਬਾਅਦ ਮੇਰੇ ਵੱਲ ਨੂੰ ਫੋਨ ਨਹੀਂ ਘੁਮਾਉਣਾ, ਮੈਂ ਨਹੀਂ ਤੁਹਾਡੇ ਬਲੋਕਾਂ 'ਚ ਆਉਣਾ।
ਤੇ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵਾਂ, ਚਲੋ ਉਹ ਬਲੋਕਾਂ 'ਚ ਆਉਣ ਦੀ ਨਾ ਗੱਲ ਹੋਵੇ, ਬਾਕੀ ਮੇਨ ਗੱਲ ਆ ਕਿ ਇਹਦਾ ਫੋਨ ਖੋਇਆ ਜਾਵੇ, ਠੀਕ ਆ?
ਗੱਲ ਤੇ ਸਹੀ ਆ, ਕਿਉਂ ਵੀ ਬਦਨਾਮੀ ਬੜੀ ਹੋ ਗਈ ਆ।
ਫੋਨ ਖੋਇਆ ਜਾਵੇ, ਫੋਨ ਦਾ ਸਾਰਾ ਪੰਗਾ ਪੈ ਜਾਂਦਾ ਜੇ ਇਹਦੇ ਦਾ, ਠੀਕ ਆ? ਇਹਨੂੰ ਹੁਣ ਪਤਾ ਨਹੀਂ ਲੱਗਣਾ ਬੋਲ ਕੀ ਜਾਣਾ ਇਹਨੇ ਕੇ ਵਕਤ। ਜੇ ਅਗਲਾ ਅਗਲਾ ਰਿਪਲਾਈ ਆ ਗਿਆ ਨਾ, ਫਿਰ ਵਾਧਾ ਘਾਟਾ ਇਹ 'ਚ ਹੋ ਜਾਣਾ, ਚਾਹੇ ਜਿਹੀਆਂ ਗੱਲਾਂ ਹੁੰਦੀਆਂ। ਜੇ ਇੱਕ ਦੂਜੇ ਦੀ ਵੀਡੀਓ ਕੋਈ ਵੀ ਲੀਕ ਹੋ ਗਈ ਨਾ, ਤੇ ਪੰਗਾ ਐਡਾ ਤਗੜਾ ਪੈਣਾ ਵਾ ਕਿ ਕੋਈ ਹਿਸਾਬ ਹੀ ਨਹੀਂ ਆ।
ਤੇ ਬਾਕੀ ਇਹ ਆ ਕਿ ਮਹਿਕਪ੍ਰੀਤ ਤੁਸੀਂ ਵੀ ਜੋ ਵਾ ਚੁੱਪ ਕਰਕੇ ਬਹਿ ਜਾਓ। ਤੁਹਾਨੂੰ ਪਤਾ ਵਾ ਕਿ ਚਲੋ ਗਲਤੀਆਂ ਤੇ ਬੋਲਿਆ ਗਿਆ, ਹੁਣ ਗਾੜੀ ਵਾਸਤੇ ਜੇ ਤੁਸੀਂ ਚਾਹੁੰਦੇ ਜੇ ਗਾੜੀ, ਸਿੱਧੀ ਗੱਲ ਆ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ, ਉਹਨੂੰ ਕਹੋ ਜਿਹੜਾ ਰਿਕਾਰਡਿੰਗਾਂ ਭੇਜਦਾ ਪਤੰਦਰ, ਉਹਨੂੰ ਉਹਨੂੰ ਕਹੋ ਕਿ ਤੂੰ ਦੱਸ ਮੈਂ ਕਿਹੜੀ ਗਲਤ ਜਗ੍ਹਾ ਵਾਂ ਜਿਹੜੀਆਂ ਤੂੰ ਮੇਰੀਆਂ ਰਿਕਾਰਡਿੰਗਾਂ ਭੇਜਦਾ ਰਹਿਣਾ ਵਾ, ਫੋਨ ਲਾ ਕੇ ਕਦੀ ਗੱਲਾਂ ਕਰਦਾ ਰਹਿਣਾ ਵਾ, ਉਹਨੂੰ ਰੋਕੋ।
ਬਾਕੀ ਯਾਰ ਜ਼ਿਆਦਾ ਕਸੂਰ ਇਹਨਾਂ ਦਾ ਵੀ ਆ। ਬਾਅਦ ਚ ਜਦੋਂ ਲਵ ਸਟੋਰੀਆਂ ਪਾਉਂਦੇ ਆ, ਜਦੋਂ ਬਾਅਦ ਚ ਬ੍ਰੇਕਅਪ ਹੋ ਜਾਂਦਾ ਵਾ, ਬ੍ਰੇਕਅਪ ਦੀਆਂ ਸਟੋਰੀਆਂ ਪਾਉਂਦੇ ਆ, ਅਸੀਂ ਕਿੱਦਾਂ ਬ੍ਰੇਕਅਪ ਕੀਤਾ, ਕਿੰਨੇ ਦਿਨਾਂ 'ਚ ਕੀਤਾ, ਇਦਾਂ ਵਗੈਰਾ ਐਵੇਂ ਫਾਲਤੂ ਚੀਜ਼ਾਂ ਪਾਉਂਦੇ ਆ ਤੇ ਬਾਅਦ ਵਿੱਚ ਆਣ ਕੇ ਪਛਤਾਉਂਦੇ ਆ।
ਯਾਰ ਇਹ ਨਾ ਤੈਨੂੰ ਮੈਂ ਦੱਸਾਂ ਦਰਅਸਲ ਕੀ ਸਿਸਟਮ ਬਣ ਚੁੱਕਾ ਵਾ। ਇੱਕ ਨਾ ਅੱਜ ਕੱਲ ਪਹਿਲਾਂ ਤੇ ਲੋਕੀ ਕਹਿੰਦੇ ਹੁੰਦੇ ਸੀ ਕਿ ਵੱਡੇ ਹੋਵਾਂਗੇ, ਕੋਈ ਕੰਮਕਾਰ ਕਰਾਂਗੇ। ਹੁਣ ਇਹ ਕੀ ਕਰਦੇ ਆ ਕਿ ਮਤਲਬ ਲਵ ਸਟੋਰੀ ਪਹਿਲਾਂ ਬਲੌਗ ਚੈਨਲ ਹੀ ਬਣਾ ਲੈਂਦੇ ਆ, ਫਿਰ ਇੱਕ ਦੂਜੇ ਨੂੰ ਕਹਿਣ ਦਿੰਦੇ ਆ YouTube channel ਬਣਾ ਕੇ ਨਾ ਆਪਾਂ ਇਕੱਠੇ ਬਲੌਗ ਪਾਇਆ ਕਰਾਂਗੇ। ਬਾਅਦ ਚ ਉਹ ਬ੍ਰੇਕਅਪ ਹੋ ਜਾਂਦਾ ਵਾ, ਫਿਰ ਬ੍ਰੇਕਅਪ ਤੇ ਕਿੰਨੇ ਚਿਰ ਚੱਲਦਾ ਰਹਿੰਦਾ ਵਾ, ਉਹਨੇ ਮੈਨੂੰ ਛੱਡਿਆ, ਉਹਨੇ ਛੱਡਿਆ, ਫਿਰ ਦੂਜਾ ਵੀ ਹਾਰ ਕੇ ਪਤੰਦਰ YouTube ਬਣਾ ਲੈਂਦਾ ਜੀ, ਉਹ ਮੈਨੂੰ ਧੋਖਾ ਦੇਗੀ, ਉਹ ਇਦਾਂ ਕਰ ਗਈ। ਇਹਨਾਂ ਨੇ ਇੱਕ ਸਿਲਸਿਲਾ ਜਿਹਾ ਬਣਾ ਲੈਂਦੇ ਆ।
ਬਸ ਤੇ ਪਰ ਲੈ ਲੋਕ ਵੀ ਪਤਾ ਨਹੀਂ ਕਿੱਦਾਂ ਦੇ ਆ, ਜਿੱਦਾਂ ਇਹੋ ਜਿਹੇ ਕੁੜੀਆਂ ਦਾ ਬ੍ਰੇਕਅਪ ਹੋਇਆ ਹੁੰਦਾ ਵਾ, ਅਗਲੇ ਮਿੰਟਾਂ 'ਚ ਵਿਆਹ ਕਰਾ ਲੈਂਦੇ ਯਾਰ, ਉਹ ਫਿਰ ਉਹਨਾਂ ਨਾਲ ਹੀ ਵੀਡੀਓ ਬਣਾਉਂਦੇ ਹੁੰਦੇ ਆ। ਦਿਮਾਗ ਪਤਾ ਨਹੀਂ ਯਾਰ ਖੋਤੇ ਹੋ ਗਏ ਇਹਨਾਂ ਦੇ ਲੋਕਾਂ ਦੇ ਕਿ ਪਤਾ ਨਹੀਂ ਕੀ ਗੱਲ ਹੋ ਗਈ ਹੈ, ਦਿਮਾਗ 'ਚ ਪਤਾ ਨਹੀਂ ਕਿੰਨੇ ਕੁ ਨੁਕਸ ਪੈ ਗਿਆ ਇਹਨਾਂ ਦੇ, ਹੱਦ ਵਾਲੀ ਗੱਲ ਆ।
ਤੇ ਵੀਡੀਓ ਤੇ ਕਾਫੀ ਲੰਬੀ ਹੋ ਜਾਣੀ ਆ, ਤੇ ਸਮਾਂ ਨਾ ਬਰਬਾਦ ਕਰਦੇ ਆ, ਕਰੀਏ ਵੀਡੀਓ ਖਤਮ।
ਤੇ ਚਲੋ ਜੀ ਖਤਮ ਕਰਦੇ ਆ ਜੀ। ਆਪਣੀ ਕਿਵੇਂ ਲੱਗੀ ਵੀਡੀਓ? ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ ਤੇ ਅਗਲੀ ਵੀਡੀਓ ਵਿੱਚ ਜਲਦੀ ਮਿਲਾਂਗੇ। ਤੇ ਕਮੈਂਟ ਕਰਕੇ ਦੱਸ ਦਿਓ ਅਗਲੀ ਵੀਡੀਓ ਕਹਤੇ ਆਏ ਤੇ ਆਪਾਂ ਉੱਤੇ ਜਰੂਰ ਕਰਾਂਗੇ। ਓਕੇ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।